ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਮਿੱਤਰੋ? ਤੇ ਤੁਹਾਡਾ ਯਾਰ ਲੈ ਕੇ ਆ ਗਿਆ ਤੁਹਾਡੇ ਲਈ ਇੱਕ ਹੋਰ ਘੈਂਟ ਫਨੀ ਜੀ ਵੀਡੀਓ। ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਆ ਕਰੋ। ਤੇ ਮਿੱਤਰੋ, ਪਿਛਲੀ ਵੀਡੀਓ ਨੂੰ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ। ਤਾਂ ਸ਼ੁਰੂ ਕਰਦੇ ਹਾਂ ਵੀਡੀਓ, ਤੇ ਵੀਡੀਓ ਨੂੰ ਦੇਖੋ ਐਂਡ ਤੱਕ।
ਆਹ ਦੇਖੋ।
ਮੈਂ
ਤੇਰੇ ਕੱਲੇ ਜੱਟ ਨੇ ਸੀ ਬੰਦੇ ਚਾਰ ਡੱਕ ਲਏ।
ਚਾਰਾਂ ਨੂੰ ਡੱਕ ਕੇ ਤੂੰ ਬੁੰਡ ਦਿੱਤੀ ਹੋਣੀ ਉਹਨਾਂ ਨੂੰ। ਇਹ ਮੈਨੂੰ ਗਲਤ ਜਿਹਾ ਲੱਗਦਾ ਕਾਕਾ, ਤੇਰੇ ਚਾਲ ਚੱਲਣ ਠੀਕ ਨਹੀਂ ਲੱਗ ਰਹੇ।
ਸਾਹਾਂ ਵਿੱਚ ਸਾਹ ਲੈਂਦਾ ਖਿਆਲ ਰੱਖੇ।
ਲੱਗਦਾ ਮਿੰਟ ਮਿੰਟ ਦਾ ਹਿਸਾਬ ਕਿਤਾਬ ਰੱਖਦੀ ਕੁੜੀ। ਵਾਹਿਗੁਰੂ ਜੀ ਜੋੜੀ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਬਾਈ, ਤੈਨੂੰ ਡਰ ਨਹੀਂ ਲੱਗਦਾ ਇਹਦੇ ਤੋਂ?
ਇੱਕ ਇੱਕ ਜਗ੍ਹਾ ਇੱਕ ਲੱਖ ਰੁਪਇਆ ਪਿਆ, ਇੱਕ ਜਗ੍ਹਾ ਦੇਸੀ ਘਿਓ ਦਾ ਪੀਪਾ ਪਿਆ, ਕੀ ਲਓਗੇ ਤੁਸੀਂ?
ਮੈਂ ਤਾਂ ਵੀਰੇ ਦੇਸੀ ਘਿਓ।
ਆ ਚੱਕ।
ਅੱਜ ਤੋਂ ਬਾਅਦ ਜਿਮ ਬੰਦ, ਸਾਲਾ ਦਿਮਾਗ ਮੋਟਾ ਹੁੰਦਾ। ਅਕਲ ਵੱਡੀ ਕਿ ਮੱਝ ਮਿਕਸੀ 'ਚ ਗ੍ਰਾਈਂਡ ਕਰਕੇ ਭੋਰੀ ਆ।
ਬਈ ਅੱਜ ਨੇਮ ਟੈਟੂ ਲਿਖਣ ਲੱਗੇ ਆਂਗੇ ਤੇ ਇਹ ਨੇਮ ਟੈਟੂ ਬਹੁਤ ਜ਼ਿਆਦਾ ਖਾਸ ਹੈਗਾ। ਤੇ ਬਣਾਉਣ ਕਿਹਦੇ ਲੱਗੇ ਆਂਗੇ ਬਾਈ? ਸੋਨੂ ਕੌਰ ਦੇ।
ਰੰਗ ਤਾਂ ਚੱਲ ਰੱਬ ਦੀ ਦੇਣਾ, ਖੁਸ਼ਕੀ ਤਾਂ ਬੰਦੇ ਦੇ ਆਪਦੇ ਹੱਥ ਵਾਸਾ। ਖੁਸ਼ਕੀ ਬੜੀ ਆ।
ਤੇ ਤੁਸੀਂ ਬਾਈ ਬੜਾ ਕਮੈਂਟਾਂ 'ਚ ਕਰਦੇ ਹੁੰਦੇ ਸੀਗੇ ਵੀ ਸੋਨੂ ਦੇ ਟੈਟੂ ਕਿਉਂ ਨਹੀਂ ਬਣਦਾ, ਕਿਉਂ ਨਹੀਂ ਬਣਦਾ। ਸੋਨੂ ਦੇ ਟੈਟੂ ਬਣਨ ਲੱਗਿਆ ਅੱਜ, ਠੀਕ ਹੈ ਨਾ? ਤੁਹਾਡੀ ਸਾਰਿਆਂ ਦੀ ਖੁਆਇਸ਼ ਪੂਰੀ ਕਰਤੀ।
ਲਾਲ ਰੰਗ ਦਾ ਬਣਾ ਬਾਈ। ਕਾਲੀਆਂ ਐਨਕਾਂ ਲਾਈਆਂ ਭਰਾਵਾ, ਵੈਲਡਿੰਗ ਕਰਨ ਲੱਗਾ।
ਅੱਜ ਸੋਨੂ ਦੇ ਟੈਟੂ ਬਣਾਵਾਂਗੇ ਤੇ ਬਾਕੀ ਆਪਣੀ ਆਈਡੀ ਨੂੰ ਫੋਲੋ ਜ਼ਰੂਰ ਕਰ ਲਿਓ।
ਸੌਰੀ ਵੀਰ, ਮੈਂ ਗਲਤ ਨਹੀਂ ਕਹਿੰਦਾ, ਪਰ ਟੈਟੂ ਕਿੱਥੇ ਆ ਬਾਈ? ਟੈਟੂ ਵਾਈਟ ਕਲਰ ਦਾ ਬਣਾਈ, ਬੇਨਤੀ ਵਾ। ਸੋਨੂ ਦੇ ਸੋਨੂ ਸੀਤੋ ਵਾਲੇ ਦਾ ਟੱਟੂ ਬਣਾ ਦੇ।
ਇੱਥੇ ਆ ਕੇ ਦੇਖੋ ਤਾਂ ਸਹੀ, ਮਿਹਨਤ ਕਰਕੇ ਉਹਦੇ ਨਾਲ। ਉਹ ਇਦੋਂ ਵੀ ਛੋਟਾ ਹੁੰਦਾ ਮਿਹਨਤ ਕਰਦਾ। ਅੱਛਾ। ਜਦੋਂ ਰੁੜਦਾ ਸੀ।
ਓਕੇ।
ਮੈਂ ਤੂੰ ਹੁਣ ਹੋਰ ਤਾਂ ਕਿ ਮੈਂ ਉਹਦੀ ਮਾਂ ਦੇ ਢਿੱਡ ਤੋਂ ਤਿਆਰ ਕਰ ਰਿਹਾ ਉਹਨੂੰ।
ਓਕੇ।
ਜਦੋਂ ਅੰਦਰ ਸੀ ਉਦੋਂ ਵੀ ਇਹੋ ਜਿਹੀ ਡਾਈਟ ਜਾਂਦੀ ਸੀ ਉਹਦੇ ਅੰਦਰ।
ਨਰਸ ਦੀ ਵੀ ਕੈਂਚੀ ਮਾਰ ਕੇ ਲੱਤ ਤੋੜੀ ਹੋਈ ਆ। ਜਦੋਂ ਨਰਸ ਬਾਹਰ ਖਿੱਚਣ ਲੱਗੀ, ਨਰਸ ਦਾ ਗੁੱਟ ਫੜ ਲਿਆ, ਫਿਰ ਨਰਸ ਕਹਿੰਦੀ ਛੱਡ ਦੇ, ਮੰਨ ਗਈ। ਚਦਵਾਈ ਚੱਲ ਭੈਣ, ਕਿਹੜਾ ਕਿਸੇ ਨੇ ਆ ਕੇ ਵੇਖਣਾ। ਨਿਕਲਿਆ ਵੀ ਬਾਹਰ ਡਾਈ ਮਾਰ ਕੇ ਸੀ, ਨਾਲੇ ਬਾਹਰ ਆਉਂਦੀ ਨਰਸ ਨੂੰ ਕੈਂਚੀ ਮਾਰਤੀ ਸੀ, ਉਹ ਵੀ ਹੱਥ ਛੱਡਵੀਂ।